ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Villagerfam ਦੇ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਦੋਂ ਸਰਦੀਆਂ ਦਾ ਮੌਸਮ ਸਟਾਰਟ ਹੁੰਦਾ ਤੇ ਨਾਲ ਦੀ ਨਾਲ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਸਾਗ ਬਣਾਉਣਾ ਸ਼ੁਰੂ ਕਰ ਦਿੰਦੇ ਆ, ਤੇ ਜਿਵੇਂ ਜਿਵੇਂ ਸਰਦੀ ਖਤਮ ਹੁੰਦੀ ਜਾਂਦੀ ਉਵੇਂ ਉਵੇਂ ਸਾਗ ਬਣਾਉਣੋਂ ਵੀ ਲੋਕ ਬੰਦ ਕਰ ਦਿੰਦੇ ਆ। ਤੇ ਅੱਜ ਅਸੀਂ ਵੀ ਸਾਗ ਬਣਾਉਣੇ ਆ, ਕਿਉਂਕਿ ਪਹਿਲਾਂ ਵੀ ਬਣਾਇਆ ਕਾਫੀ ਵਾਰੀ, ਤੇ ਹੁਣ ਸੋਚਿਆ ਵੀ ਜਾਂਦੀ ਵਾਰ ਆ, ਇਸ ਸੀਜ਼ਨ ਦਾ ਆਖਰੀ ਸਾਗ ਆ ਤੇ ਬਣਾ ਲਈਏ, ਕਿਉਂਕਿ ਇਸ ਟਾਈਮ ਹਜੇ ਠੰਡ ਪੂਰੀ ਤਰ੍ਹਾਂ ਨਹੀਂ ਗਈ। ਤੇ ਅੱਜ ਅਸੀਂ ਸਾਗ ਬਣਾਉਣੇ ਆ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਆ ਕਿ ਅਸੀਂ ਆਪਣਾ ਸਾਗ ਕਿੱਦਾਂ ਬਣਾਉਣੇ ਆ। ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਾਗ ਕਿੱਦਾਂ ਬਣਾਉਂਦੇ ਆ, ਕੀ ਕੀ ਮੇਰੇ ਸਾਗ ਬਣਾਉਣ ਦੇ ਵਿੱਚ ਕਮੀਆਂ ਰਹੀਆਂ ਤੇ ਕੀ ਕੀ ਤੁਹਾਨੂੰ ਪਸੰਦ ਆਇਆ। ਸੋ ਬਣਾਉਣੇ ਆਪਾਂ ਸ਼ੁਰੂ ਕਰਦੇ ਹਾਂ ਹੁਣ। ਇਹਦੇ ਵਿੱਚ ਨਾਲ ਨਾਲ ਹੀ ਅਸੀਂ ਥੋੜ੍ਹੇ ਜਿਹੇ ਮੇਥਰੇ ਐਡ ਕਰ ਲੈਂਦੇ ਹਾਂ, ਕਿਉਂਕਿ ਜਦੋਂ ਇਹ ਇਕੱਲੇ ਰਹਿ ਜਾਂਦੇ ਆ ਤੇ ਫਿਰ ਇਹ ਚੀਰਨੇ ਮੁਸ਼ਕਲ ਹੋ ਜਾਂਦੇ ਆ, ਫਿਰ ਇਹ ਸਾਫ਼ ਤੇ ਨਿਕਲ ਜਾਂਦੇ ਆ ਮਸ਼ੀਨ ਦੇ ਵਿੱਚੋਂ। ਨਾਲ ਹੀ ਆਪਾਂ ਇਹਦੇ ਥੋੜ੍ਹਾ ਜਿਹਾ ਟੇਸਟ ਲਈ ਧਨੀਆ ਵੀ ਐਡ ਕਰਾਂਗੇ, ਕਿਉਂਕਿ ਇਹਦੇ ਨਾਲ ਜਿਹੜੀ ਸਾਗ ਦੀ ਆ ਉਹ ਫਰੈਗਰੈਂਸ ਹੀ ਚੇਂਜ ਹੋ ਜਾਂਦੀ ਹੈ। ਪਾਣੀ ਹੈ ਜਿਹੜਾ ਉਹ ਆਪਣਾ ਗਰਮ ਹੋ ਗਿਆ, ਹੁਣ ਆਪਾਂ ਨਾਲ ਦੀ ਨਾਲ ਚੀਰ ਚੀਰ ਕੇ ਇਹਦੇ ਵਿੱਚ ਸਾਗ ਪਾਵਾਂਗੇ। ਥੋੜ੍ਹੀ ਜਿਹੀ ਇਹਦੇ ਨਾਲ ਆਪਾਂ ਪਾਲਕ ਐਡ ਕਰਾਂਗੇ।
ਹਾਂਜੀ, ਸਾਗ ਰਿੱਝਣਾ ਜਿਹੜਾ ਸਟਾਰਟ ਹੋ ਚੁੱਕਿਆ। ਜਿਹੜਾ ਬਚਿਆ ਹੋਇਆ ਸਾਗ ਹੈ ਉਹ ਵੀ ਹੁਣ ਇਹਦੇ ਵਿੱਚ ਪੈ ਜਾਊਗਾ, ਉਹ ਵੀ ਪਾਉਣੇ ਆ ਆਪਾਂ।
ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। 11 ਵੱਜ ਚੁੱਕੇ ਨੇ ਤੇ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਰਿੱਝਦਾ। I think 4 ਤਾਂ ਵੱਜ ਹੀ ਜਾਣਗੇ, 4 ਵਜੇ ਤੱਕ ਰਿੱਝ ਕੇ ਪ੍ਰੋਪਰ ਬਣ ਜੂਗਾ। ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤੁਸੀਂ ਇਹਦੇ ਵਿੱਚ ਪਾਣੀ ਚੈੱਕ ਕਰਨਾ ਤੇ ਪਾਣੀ ਪਾਉਂਦੇ ਰਹਿਣਾ। ਕੁਛ ਟਾਈਮ ਲਈ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਹਾਂ। ਹਾਂਜੀ, ਹਾਫ ਸਾਗ ਹੈ ਜਿਹੜਾ ਆਪਣਾ ਰਿੱਝ ਗਿਆ। ਹੁਣ ਆਪਾਂ ਇਹਦੇ ਵਿੱਚ ਲਸਣ ਮਿਕਸ ਕਰਦੇ ਹਾਂ, ਲਸਣ ਤੇ ਅਦਰਕ। ਹਾਂਜੀ, 4 ਘੰਟੇ ਹੋ ਗਏ ਪੂਰਾ ਸਾਗ ਰਿੰਨਣ ਲੱਗਿਆ ਨੂੰ ਤੇ ਹਜੇ ਵੀ ਪ੍ਰੋਪਰ ਰਿੱਝਿਆ ਨਹੀਂ ਹੈ। ਤੇ ਅੱਗ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਤੇਜ਼ ਚੱਲ ਰਹੀ ਹੈ ਥੱਲੇ। ਤੇ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਤਾਂ ਕੁੱਕਰ ਦੇ ਵਿੱਚ ਹੀ ਸਾਗ ਬਣਾ ਲਿਆ, ਤੇ ਤੁਸੀਂ ਦੇਖੋ ਵੀ ਇੰਨੀ ਅੱਗ ਤੇ ਬਣਿਆ ਸਾਗ ਜ਼ਿਆਦਾ ਟੇਸਟੀ ਹੋਊਗਾ ਜਾਂ 2-4 ਸੀਟੀਆਂ ਤੇ ਕੁੱਕਰ ਦੇ ਵਿੱਚ ਬਣਿਆ ਸਾਗ ਜਿਹੜਾ ਉਹ ਜ਼ਿਆਦਾ ਟੇਸਟੀ ਹੋਊਗਾ। ਹਜੇ ਇਹਨੂੰ 2 ਘੰਟੇ ਹੋਰ ਲੱਗ ਜਾਣਗੇ। 7 ਤੋਂ 8 ਘੰਟਿਆਂ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਪ੍ਰੋਪਰ ਸਾਗ ਰਿੱਝਦਾ। ਹਜੇ ਤਾਂ ਜਿਹੜੀ ਲਸਣ ਪਾਈ ਸੀਗੀ ਆਪਾਂ, ਤੁਸੀਂ ਦੇਖ ਸਕਦੇ ਹੋ, ਉਹ ਵੀ ਚੰਗੀ ਤਰ੍ਹਾਂ ਨਹੀਂ ਘੁਲੀ। ਕਿੰਨਾ ਟਾਈਮ, 4 ਘੰਟਿਆਂ ਤੋਂ ਅਬਵ ਹੋ ਗਿਆ, ਹਜੇ ਤੱਕ ਵੀ ਇਹਨੂੰ 2 ਘੰਟੇ ਹੋਰ ਲੱਗਣਗੇ। ਹਾਂਜੀ, ਸਾਗ ਹੋ ਗਿਆ ਮੇਰਾ ਪੂਰੀ ਤਰ੍ਹਾਂ ਤਿਆਰ, ਬਿਲਕੁਲ ਘੁਲ ਚੁੱਕਿਆ ਇਹ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਮਿਕਸ ਕਰਦੇ ਹਾਂ, ਕਿਉਂਕਿ ਜੇ ਮਿਰਚਾਂ ਜਲਦੀ ਪਾ ਦਿੰਦੇ ਹਾਂ ਤੇ ਥੱਲੇ ਲੱਗਣਾ ਸਟਾਰਟ ਹੋ ਜਾਂਦਾ, ਫਿਰ ਇਹ ਜਲ ਜਾਂਦਾ। ਮਿਰਚਾਂ ਹੋ ਗਈਆਂ ਮਿਕਸ। ਹੁਣ ਆਪਾਂ ਇਹਦੇ ਵਿੱਚ ਮੱਕੀ ਦਾ ਆਟਾ ਪਾ ਕੇ ਇਹਨੂੰ ਘੋਟਦੇ ਹਾਂ।
ਜੀ ਸਾਗ ਮੇਰਾ ਘੋਟਿਆ ਗਿਆ, ਹੁਣ ਇਹ ਬਿਲਕੁਲ ਰੈਡੀ ਹੈ। ਅਸੀਂ ਸਾਰੇ ਨੂੰ ਤੜਕਾ ਨਹੀਂ ਲਾਉਂਦੇ, ਅਸੀਂ ਜਿੰਨਾ ਖਾਣਾ ਹੁੰਦਾ ਸਿਰਫ ਉਨੀ ਨਹੀਂ ਤੜਕਾ ਲਾਉਂਦੇ ਹਾਂ। ਤਾਂ ਹੁਣ ਮੈਂ ਇਹਦੇ ਲਈ ਤੜਕਾ ਬਣਾ ਕੇ ਲਿਆਉਣੀ ਆ। ਗੰਢਾ, ਪਿਆਜ਼, ਸੌਰੀ ਗੰਢਾ, ਟਮਾਟਰ, ਹਰੀ ਮਿਰਚ, ਜੋ ਵੀ ਸਮਾਨ ਤੁਹਾਨੂੰ ਮਿਲਦਾ ਹੈ, ਜਿਵੇਂ ਸੁੱਕਾ ਧਨੀਆ ਹੁੰਦਾ ਹੈ ਨਾ, ਹਰੀ ਮਿਰਚ ਹੋ ਗਿਆ, ਉਹ ਸਾਰਾ ਕੁਝ ਤੁਸੀਂ ਮਿਕਸ ਕਰਕੇ ਮਸਾਲਾ ਤਿਆਰ ਕਰਕੇ ਇਹਨੂੰ ਤੜਕਾ ਲਾ ਸਕਦੇ ਹੋ ਔਰ ਫਿਰ ਤੁਸੀਂ ਆਪਦਾ ਖਾ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਹਾਂਜੀ, ਅਸੀਂ ਖਾਣ ਜੋਗੇ ਸਾਗ ਨੂੰ ਲਾ ਲਿਆ ਤੜਕਾ, ਇਹਨੂੰ ਆਪਾਂ ਇਹਦੇ 'ਚ ਕੱਢ ਲਾਂਗੇ।